ਸਭ ਤੋਂ ਪਹਿਲਾਂ Canada day ਤੇ ਆਏ ਸਾਰਿਆਂ ਨੂੰ, ਮੇਰੇ ਬਜ਼ੁਰਗਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ ਤੇ ਬੱਚਿਆਂ ਨੂੰ ਜੀ ਆਇਆਂ ਤੇ ਲੱਖ ਲੱਖ ਵਧਾਈਆਂ ਕਿ ਇਹ ਦਿਨ ਸਾਡੇ ਲਈ ਬਹੁਤ ਭਾਗਾਂ ਭਰਿਆ ਦਿਨ ਹੈ। ਹਰੇਕ ਸਾਲ ਅਸੀਂ ਸੁਸਾਇਟੀ ਦੇ ਵਿੱਚ ਇਹ ਦਿਨ ਆਪਣੀ ਜ਼ੁਬਾਨ ਦੇ ਵਿੱਚ ਵੀ ਮਨਾਉਂਦੇ ਹਾਂ। ਤੇ ਸਾਡੇ ਕੋਲ ਸਾਡੇ ਮੁੱਖ ਮਹਿਮਾਨ ਪਹੁੰਚੇ ਨੇ, ਕੈਨੇਡਾ ਦੇ ਬਾਰੇ ਗੱਲਾਂ ਬਾਤਾਂ ਕੀਤੀਆਂ ਤੇ ਮੇਰੀ ਕੁਛ ਸਿਹਤ ਬਾਹਲੀ ਨਹੀਂ ਠੀਕ ਹੋਣ ਕਰਕੇ ਸ਼ਾਇਦ ਮੈਂ ਪ੍ਰੋਪਰ ਨਾ ਗਾ ਸਕਾਂ, ਗਲ ਸਾਥ ਨਹੀਂ ਦਿੰਦਾ, ਪਰ ਫਿਰ ਵੀ ਤੁਸੀਂ ਕਬੂਲ ਕਰਨਾ ਜਿੰਨਾ ਕੁ ਮੈਂ ਗਾ ਸਕਿਆ। ਤੇ ਮੈਂ ਹਰੇਕ ਵਾਰੀ ਤਕਰੀਬਨ ਜੋ ਵੀ ਗੀਤ ਹੁੰਦਾ, ਉਹ ਪਹਿਲੇ ਪੁਰਾਣੇ ਕਈ ਵਾਰੀ ਲੈ ਆਉਂਦਾ ਲਿਖ ਕੇ ਤੇ ਸੁਣਾ ਜਾਂਦਾ। ਤੇ ਐਤਕੀਂ ਮੇਰੀ ਵਾਈਫ ਨਾਲ ਆਈ ਆ, ਉਹ ਕਹਿੰਦੀ ਕਿ ਜੇ ਕੋਈ ਨਵਾਂ ਕੁਛ ਸੁਣਾਉਣਾ ਤਾਂ ਫੇਰ ਠੀਕ ਆ, ਫੇਰ ਮੈਂ ਵੀ ਚੱਲਦੀ ਆ, ਨਹੀਂ ਤਾਂ ਫੇਰ। ਤੇ ਉਹ ਮੈਂ ਐਤਕੀਂ ਫੇਰ ਹੁਣ ਨਵਾਂ ਲਿਖਿਆ ਸਵੇਰੇ ਅੱਜ, ਮੈਂ ਕਿਹਾ ਚਲੋ ਮੈਂ ਲਿਖ ਲੈਂਦਾ ਜਿੰਨਾ ਕੁ ਵੀ ਨਵਾਂ। ਹਾਂਜੀ।
ਗਿੱਲਾ ਗਿੱਲਾ।
ਮੈਂ ਦੇਸ ਹਾਂ ਮਿਹਨਤੀ ਲੋਕਾਂ ਦਾ, ਮੈਂ ਦੇਸ ਹਾਂ ਮਿਹਨਤੀ ਲੋਕਾਂ ਦਾ, ਮੈਨੂੰ ਲੋਕ ਕੈਨੇਡਾ ਕਹਿੰਦੇ। ਮੈਂ ਸਭਨਾਂ ਦਾ ਸਤਿਕਾਰ ਕਰਾਂ, ਸਭਨਾਂ ਦਾ ਸਤਿਕਾਰ ਕਰਾਂ, ਜੋ ਵੀ ਇੱਥੇ ਰਹਿੰਦੇ। ਮੈਂ ਦੇਸ ਹਾਂ ਮਿਹਨਤੀ ਲੋਕਾਂ ਦਾ, ਮੈਨੂੰ ਲੋਕ ਕੈਨੇਡਾ ਕਹਿੰਦੇ। ਬੜੇ ਬੜੇ ਮੈਂ ਸਿੱਧੇ ਕੀਤੇ, ਕਰਨ ਆਏ ਸੀ ਮੌਜਾਂ। ਇੱਕ ਦੋ ਦੀ ਨਾ ਗਲ ਹੈ ਇੱਥੇ, ਸਿੱਧੀਆਂ ਕੀਤੀਆਂ ਫੌਜਾਂ। ਆਕੜ ਨਾ ਮੈਂ ਚੱਲਣ ਦੇਵਾਂ, ਆਕੜ ਨਾ ਮੈਂ ਚੱਲਣ ਦੇਵਾਂ, ਸਿੱਧੇ ਹੋ ਬਹਿੰਦੇ। ਮੈਂ ਦੇਸ ਹਾਂ ਮਿਹਨਤੀ ਲੋਕਾਂ ਦਾ, ਮੈਨੂੰ ਲੋਕ ਕੈਨੇਡਾ ਕਹਿੰਦੇ। ਜੋ ਵੀ ਚੱਲ ਕੇ ਆਏ ਇੱਥੇ, ਜਾਣ ਕਦੇ ਨਾ ਦਿੱਤੇ। ਕਈ ਕਹਿੰਦੇ ਜੀ ਮੁੜ ਜਾਣਾ, ਪਰ ਜਾਂਦਾ ਨਹੀਂ ਕੋਈ। ਜੋ ਵੀ ਚੱਲ ਕੇ ਆਏ ਇੱਥੇ, ਜਾਣ ਕਦੇ ਨਾ ਦਿੱਤੇ। ਲੰਬੜ ਤੇ ਸਰਪੰਚ ਪਿੰਡਾਂ ਦੇ, ਲਾ ਦਿਆਂ ਝਾੜੂ ਕਿਤੇ। ਨਾ ਅੱਗੇ ਨਾ ਪਿੱਛੇ ਜੋਗੇ, ਨਾ ਅੱਗੇ ਨਾ ਪਿੱਛੇ ਜੋਗੇ, ਜਦ ਕਦੀ ਗੇੜ ਵਿੱਚ ਪੈਂਦੇ। ਮੈਂ ਦੇਸ ਹਾਂ ਮਿਹਨਤੀ ਲੋਕਾਂ ਦਾ, ਮੈਨੂੰ ਲੋਕ ਕੈਨੇਡਾ ਕਹਿੰਦੇ।
ਵੋਟਾਂ ਵਾਲੇ ਹੁਣ ਵੀ ਇੱਥੇ ਝੂਠ ਪਲੰਦਾ ਘੜਦੇ। ਸਮਝਦਾਰ ਕੁਝ ਲੋਕੀ ਇੱਥੇ ਪਹਿਲਾਂ ਚਿਹਰਾ ਪੜ੍ਹਦੇ। ਵੋਟਾਂ ਵਾਲੇ ਇੱਥੇ ਵੀ ਹੁਣ ਝੂਠ ਪਲੰਦਾ ਘੜਦੇ। ਸਮਝਦਾਰ ਕੁਝ ਲੋਕੀ ਇੱਥੇ ਪਹਿਲਾਂ ਚਿਹਰਾ ਪੜ੍ਹਦੇ। ਹਰ ਕੋਈ ਮੰਤਰੀ ਬਣਨ ਨੂੰ ਫਿਰਦਾ, ਹਰ ਕੋਈ ਮੰਤਰੀ ਬਣਨ ਨੂੰ ਫਿਰਦਾ, ਨੋਟ ਕਮਾ ਜਦ ਲੈਂਦੇ। ਮੈਂ ਦੇਸ਼ ਹਾਂ ਮਿਹਨਤੀ ਲੋਕਾਂ ਦਾ, ਮੈਨੂੰ ਲੋਕ ਕੈਨੇਡਾ ਕਹਿੰਦੇ। ਸਭ ਧਰਮਾਂ ਦੇ ਲੋਕ ਆਂਵਦੇ ਮੇਰੀ ਧਰਤੀ ਉੱਤੇ। ਅਸਲੀ ਜ਼ਿੰਦਗੀ ਜਿਊਂ ਕੇ ਜਾਂਦੇ ਬਿੱਲੀਆਂ ਦੇ ਨਾਲ ਕੁੱਤੇ। ਸਭ ਧਰਮਾਂ ਦੇ ਲੋਕ ਆਂਵਦੇ ਮੇਰੀ ਧਰਤੀ ਉੱਤੇ। ਅਸਲੀ ਜ਼ਿੰਦਗੀ ਜਿਊਂ ਕੇ ਜਾਂਦੇ ਬਿੱਲੀਆਂ ਦੇ ਨਾਲ ਕੁੱਤੇ। ਉਹੀ ਇੱਥੇ ਸਫਲ ਨੇ ਹੁੰਦੇ, ਉਹੀ ਇੱਥੇ ਸਫਲ ਨੇ ਹੁੰਦੇ, ਦੁੱਖ ਸੁੱਖ ਜਿਹੜੇ ਸਹਿੰਦੇ। ਮੈਂ ਦੇਸ਼ ਹਾਂ ਮਿਹਨਤੀ ਲੋਕਾਂ ਦਾ, ਮੈਨੂੰ ਲੋਕ ਕੈਨੇਡਾ ਕਹਿੰਦੇ। ਆਖਰੀ ਆ ਜੀ। ਕੀ ਕਰਾਂ ਮੈਂ ਆਖਰ ਲਾਡੀ, ਮੈਂ ਵੀ ਬਦਲੀ ਜਾਵਾਂ। ਜਿਹੋ ਜਿਹਾ ਸੰਗੀਤ ਹੋ ਗਿਆ, ਗੀਤ ਉਹੋ ਜਿਹੇ ਗਾਵਾਂ। ਦੁੱਖ ਦੇ ਵੇਲੇ ਸਭ ਨਾਲ ਖੜਦਾ, ਨਾਮ ਮੇਰਾ ਜਦ ਲੈਂਦੇ। ਮੈਂ ਦੇਸ਼ ਹਾਂ ਮਿਹਨਤੀ ਲੋਕਾਂ ਦਾ, ਮੈਨੂੰ ਲੋਕ ਕੈਨੇਡਾ ਕਹਿੰਦੇ। ਧੰਨਵਾਦ।
ਵਾਹ ਜੀ ਵਾਹ। ਲਾਡੀ ਨੇ।